ਲਓ ਗਾਇਸ, ਗਾਇਸ, ਅੱਜ ਹੈਗਾ ਸਾਡੇ ਬਰਥਡੇ। ਕਿਹਦਾ ਬਰਥਡੇ ਆ, ਗੈਸ ਕਰੋ ਕਿਹਦਾ ਬਰਥਡੇ ਹੋਊਗਾ। ਮੈਂ ਚੱਲਾਂ ਕੇਕ ਲੈਣ ਸਪੈਸ਼ਲੀ, ਗੈਸ ਕਰੋ। ਯਾਰ ਗਰਮੀ ਕਿੱਦਾਂ ਨਾ, ਹੁੱਟ ਜਿਹਾ ਹੋਇਆ, ਤੁਹਾਨੂੰ ਨਹੀਂ ਲੱਗਦੀ ਯਾਰ? ਮੇਰਾ ਸਾਹ ਆ, ਮੈਨੂੰ ਇਦਾਂ ਹੋਣ ਲੱਗ ਪੈਂਦਾ ਜਿੱਦਾਂ ਹਾਰਟ ਅਟੈਕ ਹੋਣ ਲੱਗਾ ਹੁੰਦਾ। ਫਟਾਫਟ ਨੱਠ ਕੇ ਗਰਮੀ 'ਚ ਵੜ ਜੀਦਾ ਏਸੀ 'ਚ। ਪਤਾ ਨਹੀਂ ਖਰੇ ਏਸੀ 'ਚ ਰਹਿ ਰਹਿ ਕੇ ਬੋਡੀ ਉੱਦਾਂ ਦੀ ਹੋ ਗਈ, ਯੂਜ਼ ਟੂ ਹੋ ਗਏ ਹੋਣਾ। ਸਾਡੇ ਨਵੇਂ ਸਾਈਨ ਬੋਰਡ ਲੱਗ ਗਿਆ, ਦੇਖ ਲਓ, ਨਵੀਂ ਸੜਕ ਬਣ ਗਈ ਆ। ਤੇ ਖੱਬੇ ਪਾਸੇ ਮੋੜ ਹੈ, ਬਚ ਕੇ ਮੋੜ ਤੋਂ, ਓ ਜਰਾ ਬਚ ਕੇ ਮੋੜ ਤੋਂ, ਜਰਾ ਬਚ ਕੇ ਮੋੜ ਤੋਂ। ਆਹ ਦੇਖੋ ਸਾਈਨ ਬੋਰਡ ਰਾਤ ਨੂੰ ਜਿਹੜੇ ਚਮਕਦੇ ਆ, ਕਿਉਂਕਿ ਕੋਹਣੀ ਮੋੜ ਆ ਨਾ, ਕੋਈ ਵੀ ਦੁਰਘਟਨਾ ਹੋ ਸਕਦੀ ਆ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਦਾਰ ਆ। ਲਾਈਟਾਂ ਵਾਲਾ ਜੱਸੀ ਚਲ ਗਿਆ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਹਲੋ, ਹੁਣੇ ਬਲੌਗ ਸਟਾਰਟ ਕੀਤਾ, ਨਾਲ ਹੀ ਸ਼ਹਿਰ ਆ ਗਿਆ। ਪਹਿਲਾਂ ਆਪਾਂ ਫੜਾਂਗੇ ਕੇਕ, ਨਹੀਂ ਪਹਿਲਾਂ ਇੱਥੇ ਸਮਾਨ ਜਿਹਾ ਲੈਣਾ ਕਰਿਆਨੇ ਦੇ, ਥੋੜਾ ਜਿਹਾ ਉਹ ਲੈਣੇ।
ਹਾਂ, ਦੋਨੇ 350 ਦੇ ਨਾ।
ਦੇ ਕਿੰਨੇ ਸੋਹਣੇ ਲਿਆਂਦੇ। ਹੁਣ ਖੁਸ਼ ਹੈ? ਆਹ ਲੈ, ਕੀ ਲਿਖਿਆ ਉੱਪਰ, ਕੀ ਲਿਖਿਆ? Happy birthday Sukhmani.
Birthday Sukhmani.
ਹੈਂ? ਨਹੀਂ, ਚਾਕਲੇਟ ਥੋੜੀ ਹੁੰਦੇ, ਕਰੀਮ ਹੁੰਦੇ ਆ। ਪਹਿਲਾਂ ਕੇਕ ਕੱਟੀ ਜਾਂਦਾ ਮੂਰਖ ਪ੍ਰਾਣੀ। ਗਿੰਗੀ, ਕੇਕ ਕੱਟ ਲੈ ਪਹਿਲਾਂ। ਹੈਪੀ ਬਰਥਡੇ ਤਾਂ ਕਰ ਲੈ, ਫਿਰ ਮੈਂ ਵੀਡੀਓ ਬੰਦ ਕਰ ਦੇਣੀ, ਫਿਰ ਮੈਂ ਚੱਲਾਂ ਨਹੀਂ ਤਾਂ। ਕੇਕ ਕੱਟ ਨਾ ਕਰ ਦੇਣਾ ਇਹਨਾਂ ਕੱਟ। ਠਹਿਰ ਕੇ ਕੱਟਣਾ।
ਹਜੇ ਡੈਕੋਰੇਸ਼ਨ ਕਰਨੀ।
ਅੱਛਾ, ਡੈਕੋਰੇਸ਼ਨ ਕਰ। ਕੱਲ ਤਾਂ ਜੀ ਦੂਜਾ ਹੋ ਗਿਆ ਜੀ, ਹਨੇਰਾ ਹੋ ਗਿਆ ਸੀ ਤੇ ਅੱਜ ਹੁਣ ਸੁਖਮਨੀ ਹੁਣ ਲੱਗੇ ਕੱਟਣ cake. Happy birthday to you, happy birthday to you, happy birthday to you,
Happy birthday.
To you.
Sukhmani, happy ਆ ਹੁਣ ਤੂੰ?
ਹਾਂ।
ਬਹੁਤ ਖੁਸ਼ ਆ? ਹਾਂਜੀ ਕਹੀਦਾ ਪੁੱਤ।
ਹਾਂਜੀ।
ਚੱਲ।
ਖਿਲਾ ਕੇ ਸੁਖਮਨੀ, ਕੇਕ ਖਿਲਾ।
ਸੁਖਮਨੀ, ਕੇਕ ਖਿਲਾਈਏ ਹਨਾ?
ਨਹੀਂ, ਆਹ ਵਾਲਾ।
ਇਹ ਨਹੀਂ ਖਾਣੀ, ਆਹ ਵਾਲੀ ਖਾਣੀ।
ਵਾਹ। ਮਹੀਨੇ ਕੁ ਬਾਅਦ ਆਪਾਂ ਫੇਰ ਜਨਮ ਦਿਨ ਮਨਾ ਲੈਣਾ, ਠੀਕ ਹੈ?
ਕਿਹਦਾ?
ਮਹੀਨੇ ਕੁ ਬਾਅਦ।
ਮਹੀਨੇ ਕਿਹਦਾ ਹੁੰਦਾ?
ਮਹੀਨਾ ਕਦੋਂ ਹੁੰਦਾ? ਮਹੀਨਾ ਯਾਨੀ ਕਿ 20 25 ਕੁ ਦਿਨਾਂ ਬਾਅਦ, 30 ਦਿਨਾਂ ਬਾਅਦ, ਠੀਕ ਹੈ?
ਫੇਰ ਕੱਟਾਂਗੇ।
ਠੀਕ ਹੈ, ਓਕੇ। ਲੋਕਾਂ ਦਾ ਗਾਇਸ ਸਾਲ ਬਾਅਦ ਜਨਮ ਦਿਨ ਆਉਂਦਾ, ਸਾਡਾ ਮਹੀਨੇ ਬਾਅਦ। ਮੈਂ ਕਿਹਾ ਅਗਲੇ ਮਹੀਨੇ ਫੇਰ ਕੱਟ ਦਾਂਗੇ ਤੇਰਾ ਜਨਮ ਦਿਨ, ਕਹਿੰਦੀ ਠੀਕ ਆ। ਨਿਆਣੇ ਆ ਨਿਆਣੇ, ਮੈਂ ਚੱਲ ਕੋਈ ਗੱਲ ਨਹੀਂ। ਪਹਿਲਾਂ ਮੈਂ ਪੈਟੀਜ਼, ਉਹ ਜਿਹੜੀਆਂ ਛੋਟੀ ਪੇਸਟਰੀ ਹੁੰਦੀ ਆ ਲਾਈਕ, ਉਹ ਲਿਆਉਣ ਲੱਗਾ ਸੀ। ਕਹਿੰਦੀ ਨਹੀਂ ਨਹੀਂ, ਕੇਕ ਹੀ ਲੈਣਾ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਹੈਗਾ, ਮੈਂ ਕਿਹਾ ਚੱਲ ਕੋਈ ਚੱਕਰ ਨਹੀਂ, ਲਿਆ ਦਿੰਦੇ ਕੇਕ। ਕੇਕ ਹੀ ਲਿਆ ਤਾਂ ਅੱਜ ਹੁਣ ਕੱਟਿਆ ਨੈਕਸਟ ਡੇ ਤੇ ਬਲੌਗ ਕਰਤਾ ਆਪਾਂ ਕੰਟੀਨਿਊ। ਹੁਣੇ ਮੈਂ ਕੰਮ ਕੁੰਮ ਨਿਬੇੜ ਕੇ ਹਜੇ ਹਟਿਆ, ਹੁਣ ਖਾ ਲਈਏ ਘੜੀ ਰੋਟੀ ਪਾਣੀ ਤੇ ਠਹਿਰ ਕੇ ਕਰਦੇ ਆਂ ਗੱਲਬਾਤ ਤੁਹਾਡੇ ਨਾਲ। ਕਮਲੀਆਂ ਜਿਹੜੇ ਪਾਣੀ ਦੇ ਵਿੱਚ ਮਿਲਾਉਣ ਲੱਗੀ ਸੀ ਜ਼ਹਿਰ ਗਾਇਸ। ਆਹ ਦੇਖੋ ਸੁਖਮਨੀ।
ਜਿੱਦਾਂ ਜਿੱਦਾਂ ਵੀਡੀਓ ਦੇਖਦੀ ਉਦਾਂ ਹੀ ਕਰਦੀ ਆ। ਮੰਮੀ ਮੈਨੂੰ ਕਹਿੰਦੀ, ਮੈਂ ਕੋਈ ਬੋਲਦਾ ਸੀਗਾ, ਕਹਿੰਦੀ ਇਹ ਤੇ ਪਾਣੀ 'ਚ ਜ਼ਹਿਰ ਮਿਲਾ ਦੀ ਆ। ਕਿੱਥੋਂ ਸਿੱਖਿਆ ਇਹ ਤੂੰ ਦੱਸ?
ਆਪੇ ਹੀ ਸੱਟ ਲਿਆ।
ਵੀਡੀਓ ਦੇਖੀ ਹੈ ਨਾ? ਵੀਡੀਓ ਦੇਖੀ? ਹਾਂ, ਵਾਲ ਵਧਣ ਲੱਗ ਪਏ। ਹਾਂ, ਹੁਣ ਨਹੀਂ ਕਟਾਉਣੇ, ਜੋ ਮਰਜ਼ੀ ਹੋ ਜਾਵੇ, ਜਿੰਨੀ ਮਰਜ਼ੀ ਗਰਮੀ ਹੋਵੇ। ਹਾਂ, ਲੁੱਕ ਹੀ ਖਰਾਬ ਹੋਵੇ।
ਤੂੰ ਕੁਤੇ ਉਧਰ ਕਿਉਂ ਟਕਾਏ ਸੀ ਬਾਲ?
ਹੂੰ।
ਉਧਰ ਕਿਉਂ ਟਕਾਏ ਬਾਲ?
ਟਕਾਏ।
ਕਟਾਏ ਕਿ ਟਕਾਏ? ਏ ਟਕਾਏ ਕਿ ਕਟਾਏ?
ਟਕਾਏ।
ਟਕਾਏ ਨਹੀਂ ਪੁੱਤ, ਕਟਾਏ।
ਤੇਰੇ ਕਰਕੇ ਕਟਾਏ, ਤੂੰ ਬਹੁਤ ਮੈਨੂੰ ਤੰਗ ਕਰਦੀ ਸੀ। ਤੇਰੇ ਕਰਕੇ ਕਟਾਏ।
ਸੁੱਖੂ ਮੁੱਛਾਂ ਕਿੱਦਾਂ ਕਰਦਾ, ਤੂੰ ਵੀ ਕਰੀ।
ਕਹਿੰਦੀ ਇਹਨੂੰ ਜ਼ਹਿਰ, ਅੰਮੀ ਕੀ ਕਹਿੰਦੀ ਸੀ ਇਹ?
ਕਹਿੰਦੀ ਯਾਰ ਪਾਣੀ 'ਚ ਜ਼ਹਿਰ ਬਣਾ ਦਈਏ।
ਜ਼ਹਿਰ ਕੀ ਹੁੰਦੀ ਆ? ਜ਼ਹਿਰ ਨਾਲ ਕੀ ਹੋਣਾ ਸੀ ਜੇ ਮਿਲਾਤੀ?
ਫੇਰ ਤੂੰ ਫੇਰ ਗਾਣੇ ਗਾਉਣ ਲੱਗ ਪੈਣੇ।
ਗਾਣੇ ਗਾਉਣ ਆਪਣੇ ਜ਼ਹਿਰ ਪੀ ਕੇ ਫਿੱਟੇ ਮੂੰਹ।
ਹਾਂ। ਹਾਂ।
ਵੀਡੀਓ ਦੇਖਦੀ ਆ, ਫਿਰ ਉਦਾਂ ਹੀ ਕਰਦੀ ਆ। ਕੱਲ ਵੀਡੀਓ ਦੇਖੀ ਆ ਕਿ ਮੈਨੂੰ ਕੇਕ ਲਿਆ ਕੇ ਦਿਓ, ਕੇਕ ਲਿਆ ਕੇ ਦੇ ਦਿੱਤਾ। ਪਤਾ ਹੈ ਕਿ ਹਾਂ ਵੀ ਨਾਨੀ ਦੋਹਤੀ ਦੇ ਮੂੰਹ ਚੋਂ ਬਾਅਦ ਚ ਕੱਢਦੀ ਹੈ।
ਹੁਣ ਕਹਿੰਦੀ।
ਬੇਟਾ ਪੁੱਟ ਮਿੰਨਿਆ ਜਾਂਦਾ ਏ ਜਿਵੇਂ ਨੂੰ ਵੇ ਦਿਲ ਤੇਰਾ ਕਾਲਾ ਮੁੰਡਿਆ। ਬਾਬੇ ਕੁਤਰ ਲਈਏ ਪੱਠੇ, ਹੋ ਗਈ ਸ਼ਾਮ ਤੇ ਕਰਦੇ ਆਂ ਵੀ ਬਲੌਗ ਕੰਟੀਨਿਊ। ਬਸ ਇਹਨੂੰ ਸ਼ਾਵਰ ਦੇਣਾ ਰੂਬੀ ਕੌਰ ਨੂੰ, ਸਵੀਟੀ ਨੂੰ, ਸੌਰੀ RIP ਹੈ ਰੂਬੀ ਕੌਰ ਵਿਚਾਰੀ ਦਾ ਚੇਤਾ ਆ ਜਾਂਦਾ। ਤੇ ਇਹਨੂੰ ਸ਼ਾਵਰ ਦੇਣਾ ਰੂਬੀ ਸਵੀਟੀ ਨੂੰ ਤੇ ਕਾਰ ਵਾਸ਼ ਕਰਨੀ, ਇਹਦਾ ਵੀ ਕਰਾ ਲਈਏ ਹੁਣ। ਮੈਂ ਕਿਹਾ ਦਿਨ ਥੋੜ੍ਹੇ ਜਿਹੇ ਚੇਂਜ ਹੋਣ ਲੱਗ ਪਏ ਆ, ਜਿੱਦਾਂ ਕਿਤੇ ਮੀਂਹ ਮੂੰਹ ਪੈਂਦਾ ਹੋਇਆ ਗੱਡੀ ਦਾ ਕਰਾਇਆ ਹੀ ਕੰਮ ਯਾਰ, ਆਉਣ ਜਾਣ ਤੋਂ ਬਹੁਤ ਪ੍ਰੋਬਲਮ ਹੁੰਦੀ ਪਈ ਆ। ਤੇ ਟੈਂਕੀ ਭਰ ਗਈ ਆ, ਟੈਂਕੀ ਦੇ ਥੱਲੇ ਪੰਛੀਆਂ ਦੇ ਨਾ ਤੁਸੀਂ ਵੀ ਉਹ ਰੱਖ ਦਿਓ ਯਾਰ ਕੁਛ ਨਾ ਕੁਛ, ਜੋ ਟੈਂਕੀ ਭਰਦੀ ਆ ਪਾਣੀ ਜਮ੍ਹਾਂ ਹੋ ਜਾਵੇ ਤੇ ਫਿਰ ਉੱਥੋਂ ਤਾਜ਼ਾ ਪਾਣੀ, ਫਰੈਸ਼ ਪਾਣੀ ਜਾਨਵਰ ਪੀ ਸਕਣ। ਉਹ ਹੁਣ ਭਰੀ ਪਈ ਆ ਟੈਂਕੀ, ਮੈਂ ਹਜੇ ਚੱਲਣ ਦੇਣੀ ਆ। ਜਿੰਨੀ ਵਿੱਚ ਹਰਿਆਲੀ ਹਰੂਲੀ ਉਹ ਪ੍ਰੈਸ਼ਰ ਦੇ ਨਾਲ ਨਿਕਲ ਕੇ ਐਂ ਤਾਜ਼ਾ ਪਾਣੀ ਭਰ ਜਾਣਾ ਹੈ। ਫਿਰ ਉੱਥੋਂ ਮੋਰ ਚਿੜੀਆਂ ਸਾਰੇ ਪੀ ਲੈਂਦੇ ਆ। ਤੁਸੀਂ ਵੀ ਜ਼ਰੂਰ ਕਰਿਓ, ਕੋਠੇ ਦੇ ਉੱਪਰ ਆਪਣੇ ਰੱਖ ਦਿਆ ਕਰੋ ਕੁਛ, ਹੈ ਨਾ, ਸਵੇਰੇ ਸ਼ਾਮ ਕੁਛ ਨਾ ਕੁਛ ਪਾ ਦਿਆ ਕਰੋ। ਮੈਂ ਇੱਕ ਵੀਡੀਓ ਦੇਖੀ, ਇੱਕ ਲੇਡੀਜ਼ ਨੇ ਚਿੜੀਆਂ ਰੱਖੀਆਂ, ਬਹੁਤ ਵਿੱਚ ਆਲ੍ਹਣੇ ਬਣਾਏ ਆ, ਮੈਨੂੰ ਬਹੁਤ ਵਧੀਆ ਲੱਗੀ ਉਹ ਚੀਜ਼। ਮੈਂ ਕਦੀ ਦੇਖਾਂਗੇ, ਪਰ ਸਾਡੇ ਚਿੜੀਆਂ ਨਹੀਂ ਦੀਦੀ ਇੱਥੇ ਕੋਈ ਵੀ। ਅੱਧੀਆਂ ਚਿੜੀਆਂ ਉੱਦਾਂ ਆਹ ਟਾਵਰ ਨੇ ਜਿਹੜੇ 5G 4G ਆ, ਇਹਨਾਂ ਨੇ ਖਤਮ ਕਰਤੀਆਂ ਟਾਵਰਾਂ ਨੇ। ਚਲੋ ਗਾਇਸ, ਗਰਮੀ ਦੇਖੋ ਕਿੱਦਾਂ, ਓ ਮਾਈ ਗॉड, ਸੋ ਕ੍ਰੇਜ਼ੀ ਟਾਈਪ ਕੰਮ ਆ। ਕਰ ਲਈਏ ਕੰਮ ਕਾਰ ਤੇ ਚਲਾ ਲਈਏ ਮੋਟਰ, ਚਲੀ ਭਰ ਲਈਏ, ਪੱਠੇ ਕੁਤਰ ਲਈਏ, ਫਿਰ ਕਰਦੇ ਆਂ ਬਲੌਗ ਕੰਟੀਨਿਊ, ਬਣੇ ਰਹੋ ਬਲੌਗ ਦੇ।
ਰੱਖ ਝਾੜੂ। ਤੈਨੂੰ ਸਕੂਲ ਛੱਡ ਕਹਿ ਭੈਣ ਜੀ, ਤੂੰ ਮੈਨੂੰ ਕਹਿ ਭੈਣ ਜੀ ਕਿੱਧਰ ਚੱਲੇ ਤੁਸੀਂ?
ਸਤਿ ਸ਼੍ਰੀ ਅਕਾਲ ਭੈਣ ਜੀ, ਕਿੱਧਰ ਚੱਲੇ?
ਸਕੂਲੇ।
ਚਲੋ ਚਲੋ, ਕਾਲਜ ਚੱਲੇ।
ਕਾਲਜ। ਬਾਬਾ ਤਾਂ ਨੰਗਾ ਹੀ ਤੁਰਿਆ ਫਿਰਦਾ ਆ।
ਹਾਂ, ਗਰਮੀ ਕੱਪੜੇ ਲਾਈ ਫਿਰਦਾ। ਚੱਲ ਬਾਏ,
ਤੂੰ ਕਿੱਧਰ ਚੱਲ? ਮੈਂ ਕੱਲੀ ਆ।
ਮੈਂ ਕੰਮ ਕਰਨ ਲੱਗਾ ਹੁਣ, ਜਾਓ ਕਾਲਜ।
ਮਾਮੂ, ਮੈਂ ਆ ਗਈ ਕਾਲਜ।
ਆ ਗਏ?
ਹਾਂ।
ਚੱਲ ਠੀਕ ਹੈ। ਕਿੱਦਾਂ ਰਿਹਾ ਕਾਲਜ ਤੇਰਾ?
ਆ ਗਈ ਮੈਂ। ਬਹੁਤ ਵਧੀਆ ਅੱਜ ਮੈਂ ਕਾਲਜ।
ਹਾਂ, ਓਕੇ।
ਹੂੰ। ਤੂੰ ਸਾਰਾ ਦਿਨ ਖੜਾ ਰਿਹਾ।
ਚੱਲ ਮੈਂ ਹੁਣ ਕੰਮ ਕਰ ਲਵਾਂ, ਤੁਸੀਂ ਦੱਸ ਦਿਓ ਉਹਨਾਂ ਨੂੰ ਤੂੰ ਮੈਂ ਆ ਗਈ ਹਾਂ।
ਮੈਂ ਆ ਗਈ ਮੰਮੀ।
ਗਾਇਸ, ਚੱਲੇ ਆਪਾਂ ਫੀਡ ਲੈਣ ਕਾਓ ਦੀ, sham chaurasi ਆਪਣੀ ਈਵਨਿੰਗ 84, ਤੇ ਨਾਲੇ ਮਾੜੇ ਆਹ ਦਾੜੀ ਤੇ ਸਾਈਡਾਂ ਕਟਾ ਲਵਾਂ। ਕੰਮ ਕੁੰਮ ਹੋ ਗਿਆ ਫਿਨਿਸ਼। ਇੱਕ ਯਾਰ ਆਹ ਜਿਹੜਾ ਗਰਮੀ ਨਾਲ ਹੁੰਮ ਜਿਹਾ ਹੋ ਜਾਂਦਾ ਨਾ, ਮੀਂਹ ਦੇ ਲਾ ਰੋਜ਼ ਹੀ ਪੈ ਜਾਂਦਾ ਆ, ਪੱਤਾ ਵੀ ਨਹੀਂ ਹਿੱਲਣ ਡਿਆ। ਤਾਂ ਹੀ ਕਹਿੰਦੇ ਉਹਦੀ ਰਜਾ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ ਹੈਗਾ ਗਾਇਸ। ਚਲੋ ਸ਼ਾਵਰ ਡਨ ਆ, ਚਲੀਏ। ਟਾਇਰ ਐਨ ਥੱਲੇ ਲੱਗਾ ਹੈ ਨਾ ਮੋਟਰਸਾਈਕਲ ਦਾ, ਸਕੂਟਰੀ ਦਾ ਕਿਤੇ ਪੈਂਚਰ ਹੋਈ ਹੋਣਾ ਹੋਵੇ, ਐਨ ਥੱਲੇ ਲੱਗਾ, ਕਿਤੇ ਟਾਇਰ ਨਾ ਪਾੜ ਜਾਵੇ, ਪਹੁੰਚ ਜਵੇ। ਕਿੱਦਾਂ ਹਾਲ? ਲਓ ਜੀ, ਸੜਕਾਂ ਤੇ ਆ ਗਏ ਪਸ਼ੂ ਵੀ। ਐਨ ਅੱਗੇ ਨੂੰ ਹੋ ਕੇ ਚਲਾਉਣ ਲੱਗਾ ਆ ਸਕੂਟਰੀ ਗਾਇਸ। ਜਾਂ ਤਾਂ ਪਹੁੰਚ ਗਏ ਜਾਂ ਫਿਰ ਟਾਇਰ ਪੈਂਚਰ। ਇਹ ਦੇ ਲਾਂਗੇ ਹੱਥ ਕਿਸੇ ਨੂੰ, ਹੁਣ ਰੱਬ ਆਸਰੇ ਹੀ ਆ। ਆਰੇ ਬਾਜ ਆਉਂਦੀ, ਟਾਇਰ ਜਮਾ ਹਿੱਲਣ ਡਿਆ, ਜਮਾ ਹਵਾ ਘੱਟ ਆ। ਇੱਕ ਜੀ ਕਰਦਾ ਏਦਾਂ ਮਾੜਾ ਖੜਾ ਹੋ ਕੇ ਚਲਾ ਲਵਾਂ। ਪਹੁੰਚ ਗਿਆ ਤੂੰ ਦੁਕਾਨ ਤੱਕ। ਚਲੋ ਬਾਬੇ, ਪੈਂਚਰ ਲਵਾ ਲਈਏ ਇਹਦਾ। ਕਰ ਰਿਹਾ ਪ੍ਰਧਾਨ ਚੈੱਕ, ਪਤਾ ਲੱਗ ਜੂ ਪੈਂਚਰ ਆ ਕੀ ਹੈ। ਆ ਗੱਲ ਬੜਿਆ ਫੀਡ ਵਾਲਾ ਬੋਰਾ। ਓ ਗੋਡ, ਕੱਲੇ ਕੱਲੇ ਲਿਆਇਆ ਮੋਢੇ ਤੇ ਰੱਖ ਕੇ। ਚਲੋ ਚਲੀਏ। ਸਲੂਨ ਵਾਲੇ ਦੇ ਪੁੱਛਨੇ, ਜੇ ਰਸ਼ ਹੋਇਆ ਫੇਰ ਨਹੀਂ ਕਟਾਉਣੇ, ਫੇਰ ਨਿਕਲ ਜਾਣਾ ਆਪਾਂ ਸਿੱਧੇ ਘਰ ਨੂੰ। ਜੇ ਹੋਇਆ ਟਾਈਮ ਫੇਰ ਕਟਾ ਲੈਣਾ। ਉਹ ਆਪਣੀ ਤੀਵੀਂ ਦੇ ਨਾਲ ਗਿਆ ਆਇਆ ਕਿਤੇ। ਚੱਲ ਮੈਂ ਕਿਹਾ ਫੇਰ ਕਰਾ ਲਾਂਗੇ, ਵਧੀਆ। ਨਾਲ ਉਦਾਂ ਮੈਂ ਟਾਇਰਡ ਜਿਹਾ ਥੋੜਾ ਜਿਹਾ। ਗੋਲ ਗੱਪੇ ਖਾਣ ਦਾ ਮਨ ਆ, ਇੱਕ ਜਗ੍ਹਾ ਦਾ ਖਾ ਜਾਵਾਂ, ਇੱਕ ਜਗ੍ਹਾ ਦਾ ਰਹਿਣ ਦੇਵਾਂ। ਖਾਈ ਚੱਲਦੇ ਆ, ਮਨ ਕਹਿੰਦੇ ਭੜਕਾਉਣਾ ਨਹੀਂ ਚਾਹੀਦਾ। ਉਧਰ ਮੋਰਾਂ ਦੇ ਖੰਭ, ਪੂਰਾ ਬਾਬਿਆਂ ਵਾਲਾ ਘਰ ਬਣਾਤਾ ਆ ਪੂਰਾ, ਜਿੱਦਾਂ ਕੋਈ ਜਗ੍ਹਾ ਨਹੀਂ ਹੁੰਦੀ, ਇੱਕ ਰੰਗ ਉਦਾਂ ਦਾ ਆ। ਹਾਂਜੀ, ਕਿੱਦਾਂ, ਠੀਕ ਹੈ ਤੁਸੀਂ ਭੈਣ ਜੀ?
ਮਾਮੂ, ਤੈਨੂੰ ਗਰਮੀ ਲੱਗੀ?
ਹਾਂ, ਮੈਂ ਫੀਡ ਲੈ ਕੇ ਆਇਆ ਕਾਊ ਦੀ।
ਹੁਣ ਲੱਗੀ ਗਰਮੀ?
ਹਾਂ, ਸੁਰਖੀ ਦੇਖੋ, ਅੱਜ ਚੂੜੀਆਂ ਨਵੀਆਂ ਲਿਆਈ ਹੈ ਨਾ ਸਕੂਨੀ। ਪਾਠ ਸੁਣਾ ਸਕੂਨੀ ਅੱਜ ਫਿਰ ਵਾਹਿਗੁਰੂ ਦਾ ਸੁਣਾ।
ਕਿਹੜਾ?
ਇੱਕ ਓੰਕਾਰ
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਨਿਰਭਉ ਨਿਰਵੈਰ। ਹਾਂ, Very good, very good, very good.
ਉਹ ਤਾਂ ਕਿਹਾ ਨਹੀਂ ਬੜੇ
ਚਲੋ ਗਾਇਸ, ਬਲੌਗ ਆਪਣਾ ਅੱਜ ਦਾ ਇੰਨੇ ਸੀਗਾ, ਕੱਲ ਨੂੰ ਕਰਾਂਗੇ ਕੰਟੀਨਿਊ। ਤੇ ਸਲੂਨ 'ਚ ਮੈਂ ਤਾਂ ਨਹੀਂ ਰੁਕਿਆ, ਉੱਥੇ ਰਸ਼ ਸੀਗਾ ਥੋੜਾ ਜਿਹਾ, ਤੇ ਜਿਹੜੇ ਤੋਂ ਮੈਂ ਕਟਾਉਣਾ ਆ ਉਹਨੇ ਆਉਣਾ ਸੀਗਾ, ਆਪਣੇ ਘਰ ਵਾਲੀ ਨਾਲ ਗਿਆ ਆ ਕਿਤੇ। ਉਹ ਕਹਿੰਦਾ ਮੈਂ ਲੇਟ ਹੋ ਜਾਣਾ ਜਾਂ ਮੈਂ ਕੱਲ ਨੂੰ। ਮੈਂ ਕਿਹਾ ਚਲੋ ਕੱਲ ਨੂੰ ਸੰਡੇ ਹੀ ਆ, ਕੱਲ ਨੂੰ ਕਟਾ ਲਾਂਗੇ। ਤੇ ਦੋ ਕੁ ਕੰਮ ਹੋਰ ਆ, ਉਹ ਕੱਲ ਨੂੰ ਕਰਾ ਲਾਂਗੇ। ਗਰਮੀ ਕਰਕੇ ਭੱਜਿਆ ਮੈਂ, ਨਹੀਂ ਤਾਂ ਰੁਕ ਜਾਣਾ ਸੀ ਜੇ ਮੌਸਮ ਵਧੀਆ ਹੁੰਦਾ। ਪੈਂਚਰ ਵਾਲੇ ਨੇ ਉੱਥੇ ਜਿਹੜਾ ਟਾਈਮ ਲੱਗਾ ਨਾ, ਬਹੁਤ ਗਰਮੀ ਹੋਈ ਸੁਖਨੀ, ਬਹੁਤ ਗਰਮੀ ਸੀਗੀ।
ਉੱਪਰ ਜਾਣਾ ਹੀ ਤੂੰ।
ਮੈਂ ਭੱਜਿਆ ਤਾਂ ਹੀ ਆ ਗਿਆ। ਮੈਂ ਦੌੜਾ ਹੀ ਆਇਆ, ਸ਼ੂੰ ਕਰਦਾ ਆਇਆ।
ਹਾਂ, ਖੋ ਕਰਦਾ ਨਾ।
ਹਾਂ, ਚਲ ਬਾਏ ਕਰਦੇ ਸਾਰਿਆਂ ਨੂੰ, ਲਵ you.
ਇਹਨੇ ਕਿਹਾ ਸੀ ਕੁਛ ਤਾਂ।
Bye ਕਰਦੇ, ਬਾਏ ਕਰਦੇ, ਕਿੱਸੀ ਕਰਦੇ,
ਸਾਰੇ ਸਤਿ ਸ਼੍ਰੀ ਅਕਾਲ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਕਿੱਸੀ ਕਰਦੇ।
ਮੈਂ ਮਾਮੂ ਨਾਲ ਲੜਦੀ ਹੁੰਦੀ ਆ।
ਆਓ ਚ ਮਿਲਦੇ ਆ ਤਾਂ ਨਵੇਂ ਵਲੌਗ ਚ।
ਮਿਲਦੇ ਆ ਨਵੇਂ ਵਲੌਗ 'ਚ।
ਬਾਏ, ਕਮੈਂਟ ਜ਼ਰੂਰ ਕਰਿਓ।
ਬਾਏ। ਹੁਣ ਆਪਾਂ ਅਰਦਾਸ ਕਰਨੀ ਆ ਬਾਬਾ ਜੀ ਦੀ, ਇੱਕ ਜਿੱਦਾਂ ਆਪਾਂ ਕੱਲ੍ਹ ਹੀ ਕੀਤੀ ਸੀ, ਤੁਸੀਂ ਦੇਖਿਓ।
ਤੇ ਗੁਰਦੁਆਰੇ ਜਾ ਕੇ ਸੁਖਨੀ ਕੀ ਕਹਿੰਦੀ ਹੁੰਦੀ ਆ? ਅਰਦਾਸ ਕੀ ਕਰਦੀ ਹੁੰਦੀ?
ਅਰਦਾਸ ਮੈਂ ਖੜੀ ਹੁੰਨੀ ਆ ਆਪਣੀਆਂ ਪਾਸ।
ਮੈਂ ਕੀ ਕਹਿੰਦੀ ਹੁੰਦੀ ਆ ਮੇਰੇ ਮਾਮੂ ਨੂੰ, ਕੀ ਕਰਿਓ?
ਉਹਨੂੰ ਕਿਹਾ ਮੇਰੇ ਮਾਮੇ ਇੱਕ ਹੋਰ ਵੱਡਾ ਕਰ ਦੋ, ਰੋਟੀ ਖਿਲਾਓ ਮੇਰੇ ਮਾਮੂ ਨੂੰ।
ਅੱਗੇ ਮਾਮੂ ਭੁੱਖਾ ਹੁੰਦਾ। ਦੇਖੋ ਬਾਬੇ ਉਹ ਖੰਭ ਬਸ ਇੱਕ ਕੱਲਾ ਉਹੀ ਰਹਿ ਗਿਆ, ਕੀ ਉਹਨੂੰ ਕਹਿੰਦੇ ਆ, ਸੰਗ ਤੇ ਰਹਿ ਗਈ ਆਉਣ ਵਾਲੀ ਇੱਕ, ਬਾਕੀ ਸਾਰਾ ਮਾਹੌਲ ਪੂਰਾ ਉਹੀ ਆ, ਸੰਗ ਤੇ ਰਹਿ ਗਈ। ਮੈਂ ਵੀ ਲੱਪ ਮੈਂ ਗੋਪੀ ਵਾਂਗੂ, ਜਿੱਦਾਂ ਉਹ ਨੀ ਕਹਿੰਦਾ ਮੇਰੇ 32 ਦੰਦ ਆ, ਮੇਰੇ 32 ਦੰਦ ਆ, ਗੱਲ ਕੀ ਮੇਰੀ ਪੂਰੀ ਹੋ ਜਾਂਦੀ ਆ। ਤੇ ਜਿਹਨੇ ਵੀ ਪੁੱਛਾਂ ਲੈਣੀਆਂ ਮੇਰੇ ਨਾਲ ਕਨੈਕਟ ਕਰਾਂ। ਪੁੱਛਾਂ ਕਹਿੰਦੇ ਹੁੰਦੇ ਨੇ ਪੁੱਛਾਂ ਜਿਹਨੇ ਜਾਂ ਪੁੱਛਾਂ ਜਿਹਨੇ ਲੈਣੀਆਂ ਹਨਾ, ਮੇਰੇ ਨਾਲ ਕਨੈਕਟ ਕਰੋ।
ਪੁੱਛਾਂ ਨੀ, ਪੁੱਛਾਂ।
ਤੇ ਇਹ ਮੇਰਾ ਚੇਲਾ ਆ ਤੇ ਮੈਂ ਮੇਨ ਬਾਬਾ ਆ।
ਚੇਲਾ ਖੰਭ ਬੜੇ ਕਮਾਉਂਦਾ।
ਉਹ ਦੇਖੋ, ਉਹ ਦੇ ਹਵਾ ਆ ਗਈ ਚੇਲੇ ਨੂੰ। ਪੁੱਛਾਂ ਦੇਣੀਆਂ ਸ਼ੁਰੂ ਕਰਤੀਆਂ ਬਾਬਿਓ। 32 ਦੰਦ ਆ ਮੇਰੇ, ਜਿਹੜੀ ਗੱਲ ਮੈਂ ਕਹਿੰਦਾ ਸੱਚ ਹੋ ਜਾਂਦੀ ਆ। ਸੋ
ਦੇਖੋ ਭੁੰਬੜੇ। ਸਹੀ ਆ।
ਤੂੰ ਪੁੱਛ ਲਈ ਨਾ ਮੈਂ 27 ਤਰੀਕ ਹੈ।
ਬੜੇ ਟਾਈਮ ਬਾਅਦ ਦੇਖੀ ਫਿਲਮ ਅੱਜ। ਦਿਲਾਂ ਦੇ ਅਸੀਂ ਕਾਲੇ ਨਾ।